ਸਾਡੀ ਫੈਕਟਰੀ ਦੇ ਵਿੱਚ ਟ੍ਰੇਨਿੰਗ ਲੈ ਕੇ ਆਪਣੇ ਘਰੇ ਬਣਾਉਣਾ ਸਿੱਖੋ ਜੀ ਸਰਫ, ਪੋਚਾ ਲਾਉਣ ਵਾਲਾ surface cleaner, glass cleaner, hand wash, bathroom cleaner, toilet cleaner, ਭਾਂਡੇ ਧੋਣ ਵਾਲਾ ਜੈਲ, ਕੱਪੜੇ ਧੋਣ ਵਾਲਾ ਜੈਲ ਅਤੇ ਫਰਨੈਲ। ਪੂਰੇ 10 ਪ੍ਰੋਡਕਟਾਂ ਦੀ ਟ੍ਰੇਨਿੰਗ ਹੈ ਜੀ ਆਪਣੀ ਫੈਕਟਰੀ ਦੇ ਵਿੱਚ ਦਿੱਤੀ ਜਾਂਦੀ ਹੈ ਅਤੇ ਨਾਲ ਹੀ ਟੀਪੋਲ ਦੀ। ਤੇ ਪੂਰੇ 10 ਪ੍ਰੋਡਕਟ ਨੇ ਜੀ ਜਿਨ੍ਹਾਂ ਦੀ ਆਪਾਂ ਟ੍ਰੇਨਿੰਗ ਆਪਣੀ ਫੈਕਟਰੀ ਦੇ ਵਿੱਚ ਦਿੰਨੇ ਆ ਹਰ ਐਤਵਾਰ ਨੂੰ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਨੂੰ 4 ਵਜੇ ਤੱਕ। ਇੱਕ ਦਿਨ ਦੀ ਹੀ ਟ੍ਰੇਨਿੰਗ ਹੁੰਦੀ ਹੈ, ਇੱਕ ਦਿਨ ਦੇ ਵਿੱਚ ਪੂਰੀ ਟ੍ਰੇਨਿੰਗ ਦੇ ਦਿੰਨੇ ਆ ਜੀ। ਤੇ ਨਾਲ ਹੀ ਆਪਾਂ ਡਿਪਲੋਮਾ ਸਰਟੀਫਿਕੇਟ ਵੀ ਦਿੰਨੇ ਆ ਅਤੇ ਇਹਦੇ ਨਾਲ ਹੀ ਇੱਕ ਬੁੱਕਲੈਟ ਮਿਲਦੀ ਹੈ ਜਿਹਦੇ ਵਿੱਚ ਪੂਰੇ ਪਰਫਾਰਮੇ ਇਹ ਲਿਖੇ ਹੁੰਦੇ ਨੇ ਤੇ ਨਾਲ ਹੀ ਥਿਉਰੀਕਲ ਪੜ੍ਹਾਇਆ ਜਾਂਦਾ ਤੇ ਨਾਲ ਹੀ ਪ੍ਰੈਕਟੀਕਲ ਕਰ ਕਰਕੇ ਦਿਖਾਇਆ ਜਾਂਦਾ, ਬਣਾ ਬਣਾ ਕੇ ਦਿਖਾਇਆ ਜਾਂਦਾ। ਪੂਰੀ ਟ੍ਰੇਨਿੰਗ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਨੂੰ 4 ਵਜੇ ਤੱਕ ਕੰਪਲੀਟ ਹੋ ਜਾਂਦੀ ਹੈ ਜੀ। ਇੱਕ ਦਿਨ ਦੀ ਟ੍ਰੇਨਿੰਗ ਹੁੰਦੀ ਹੈ ਅਤੇ ਇਸ ਦੀ ਫੀਸ 3100 ਰੁਪਇਆ ਆਪਾਂ ਰੱਖੀ ਹੋਈ ਹੈ ਅਤੇ 500 ਰੁਪਇਆ ਪਾ ਕੇ ਤੁਸੀਂ ਆਪਣੀ ਪਹਿਲਾਂ ਸੀਟ ਬੁੱਕ ਕਰਵਾਓ ਅਤੇ ਉਸ ਤੋਂ ਬਾਅਦ ਆਪਣੇ ਪਿੰਡ ਤਲਵਾੜਾ ਸਿਟੀ ਜਾਖਲ, ਤਲਵਾੜੇ ਪਿੰਡ ਦੇ ਨਾਲ ਹੀ ਸਿਟੀ ਜਾਖਲ ਪੈਂਦੀ ਹੈ, ਉੱਥੇ ਆਪਣੀ ਫੈਕਟਰੀ ਹੈ ਜੀ ਤਲਵਾੜੇ ਪਿੰਡ ਦੇ ਵਿੱਚ, ਉੱਥੇ ਆ ਕੇ ਤੁਸੀਂ ਇਹ ਜਿਹੜੀ ਟ੍ਰੇਨਿੰਗ ਲੈ ਸਕਦੇ ਹੋ। ਬਾਕੀ ਦਿੱਤੇ ਹੋਏ ਨੰਬਰਾਂ ਦੇ ਉੱਤੇ ਕੰਟੈਕਟ ਕਰਕੇ ਤੁਸੀਂ ਸਾਨੂੰ ਪੂਰੀ ਜਾਣਕਾਰੀ ਲੈ ਸਕਦੇ ਹੋ। ਬਾਕੀ ਦੋਸਤੋ, ਇਸ ਟ੍ਰੇਨਿੰਗ ਦੇ ਵਿੱਚ ਅਗਰ ਤੁਸੀਂ ਇਹ ਬਣਾਉਣਾ ਸਿੱਖਦੇ ਹੋ ਤਾਂ ਇਹਦੇ ਲਈ ਤੁਹਾਨੂੰ ਬਹੁਤੇ ਪੈਸਿਆਂ ਦੀ ਲੋੜ ਨਹੀਂ, 2-4 ਹਜ਼ਾਰ ਰੁਪਏ ਤੋਂ ਕੰਮ ਸਟਾਰਟ ਹੋ ਜਾਂਦਾ ਹੈ। ਅਤੇ ਦੋਸਤੋ, ਆਪਣੇ ਘਰ ਦੇ ਇੱਕ ਕਮਰੇ ਤੋਂ ਤੁਸੀਂ ਇਹ ਕੰਮ ਸਟਾਰਟ ਕਰ ਸਕਦੇ ਹੋ। ਇਹਦੇ ਲਈ ਬਹੁਤੀ ਥਾਂ ਦੀ ਵੀ ਲੋੜ ਨਹੀਂ, ਜਗ੍ਹਾ ਦੀ ਵੀ ਲੋੜ ਨਹੀਂ ਅਤੇ ਮੁਨਾਫਾ ਦੋਸਤੋ 50% ਤੋਂ ਵੀ ਵੱਧ ਦਾ ਮੁਨਾਫਾ, 70-80% ਤੱਕ ਦਾ ਮੁਨਾਫਾ ਤੁਸੀਂ ਇਹ ਕਮਾ। ਕਿਵੇਂ ਪ੍ਰੋਡਕਟ ਬਣਾਉਣੇ ਨੇ, ਕਿਵੇਂ ਵੇਚਣੇ ਨੇ, ਕਿਹੜੇ ਸਰਟੀਫਿਕੇਟ ਦੀ ਲੋੜ ਪਊ ਜਾਂ ਨਹੀਂ ਪਊ, ਕੀ ਕੀ ਚੀਜ਼ਾਂ ਦੀ ਲੋੜ ਪੈਂਦੀ ਹੈ, ਸਾਰੀਆਂ ਇਸ ਟ੍ਰੇਨਿੰਗ ਦੇ ਵਿੱਚ ਆਪਾਂ ਤੁਹਾਡੀਆਂ ਕਲੀਅਰ ਕਰਦੇ ਹਾਂ। ਇਸ ਟ੍ਰੇਨਿੰਗ ਦੇ ਵਿੱਚ ਬਣਾਉਣ ਤੋਂ ਲੈ ਕੇ ਵੇਚਣ ਤੱਕ ਦੀਆਂ, ਕੱਚਾ ਮਾਲ ਕਿੱਥੋਂ ਮਿਲੂ, ਕਿਵੇਂ ਮਿਲੂ, ਸਾਰੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਤੇ ਆਓ ਆਪਾਂ ਜਿਹੜੇ ਆਏ ਨੇ, ਪਹੁੰਚੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੂੰ 3100 ਰੁਪਇਆ ਦੇ ਕੇ ਮਹਿੰਗਾ ਤਾਂ ਨਹੀਂ ਪਿਆ ਅਤੇ ਕੰਮ ਸਿੱਖੇ ਜਾਂ ਨਹੀਂ ਸਿੱਖੇ, ਸਾਰੀ ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਹਰ ਸੰਡੇ ਦੀ ਤਰ੍ਹਾਂ ਇਹ ਸੰਡੇ ਵੀ ਸਾਡੀ ਜਿਹੜੀ ਘਰਾਂ ਦੇ ਵਿੱਚ ਯੂਜ਼ ਹੋਣ ਵਾਲੇ ਪੂਰੇ 10 ਪ੍ਰੋਡਕਟਾਂ ਦੀ ਜਿਹੜੀ ਟ੍ਰੇਨਿੰਗ ਹੁੰਦੀ ਹੈ। ਅੱਜ ਜਿਵੇਂ ਤੁਸੀਂ ਦੇਖ ਸਕਦੇ ਹੋ, ਕੰਪਲੀਟ ਹੋ ਚੁੱਕੀ ਹੈ ਟ੍ਰੇਨਿੰਗ। ਸਰਫ, ਸਰਫੇਸ ਕਲੀਨਰ, ਸਰਫ ਵਾਲਾ, glass cleaner, hand wash, bathroom cleaner, toilet cleaner, ਭਾਂਡੇ ਧੋਣ ਵਾਲਾ ਲਿਕੁਇਡ ਤੇ ਕੱਪੜੇ ਧੋਣ ਵਾਲਾ ਲਿਕੁਇਡ, ਟੀਪੋਲ ਤੇ ਨਾਲ ਤਿੰਨ ਤਰ੍ਹਾਂ ਦੇ ਆਪਾਂ ਨੇ ਫਰਨੈਲ ਬਣਾਏ ਨੇ। ਤਾਂ ਦੋਸਤੋ, ਪੂਰੇ 10 ਪ੍ਰੋਡਕਟਾਂ ਦੀ ਜਿਹੜੀ ਆਪਾਂ ਟ੍ਰੇਨਿੰਗ ਹਰ ਸੰਡੇ ਆਪਣੀ ਜਿਹੜੀ ਫੈਕਟਰੀ ਆ ਹੋਮ ਮੰਤਰਾ ਇੰਡਸਟਰੀਜ਼ ਦੇ ਵਿੱਚ ਜਿਹੜੀ ਟ੍ਰੇਨਿੰਗ ਆ ਉਹ ਦਿੱਤੀ ਜਾਂਦੀ ਹੈ। ਟ੍ਰੇਨਿੰਗ ਦੇ ਨਾਲ ਜਿਹੜੀ ਇੱਕ ਬੁੱਕਲੇਟ ਫ੍ਰੀ ਦਿੰਨੇ ਆਪਾਂ, ਜਿਹਦੇ ਵਿੱਚ ਪੂਰੇ ਪਰਫਾਰਮੇ ਕਿਹੜਾ ਕਿੰਨੇ ਗ੍ਰਾਮ ਜਾਂ ਕਿੰਨਾ ਪਾਉਣਾ ਇਹ ਦਿੱਤਾ ਜਾਂਦਾ ਤੇ ਨਾਲ ਹੀ ਆਪਾਂ ਡਿਪਲੋਮਾ ਸਰਟੀਫਿਕੇਟ ਦਿੰਨੇ ਆ ਇਸ ਤਰ੍ਹਾਂ ਦਾ। ਤਾਂ ਦੋਸਤੋ, ਤੁਸੀਂ ਵੀ ਜਿਵੇਂ ਆ ਵੀਰ ਆਏ ਨੇ, ਅੱਜ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਜਦੋਂ ਆਪਾਂ ਸੀਟ ਬੁੱਕ ਕਰਾਉਂਦੇ ਆ ਤਾਂ ਕਈ ਤਰ੍ਹਾਂ ਦੇ ਸਵਾਲ ਹੁੰਦੇ ਨੇ। ਉਹ ਸਾਰੇ ਸਵਾਲ ਇਹਨਾਂ ਦੇ ਹੱਲ ਹੋਏ ਜਾਂ ਨਹੀਂ ਹੋਏ, ਕਿਵੇਂ ਵੇਚਣਾ, ਕਿਵੇਂ ਬਣਾਉਣਾ, ਕੀ ਕੀ ਚੀਜ਼ਾਂ ਦੀ ਲੋੜ ਪਊ, ਕੱਚਾ ਮਾਲ ਕਿੱਥੋਂ ਮਿਲੂਗਾ, ਸਾਰੀਆਂ ਗੱਲਾਂ ਬਾਤਾਂ ਆਪਾਂ ਜਿਹੜੀਆਂ ਕਲੀਅਰ ਕਰਦੇ ਹੁੰਦੇ ਆ। ਕਿੰਨੇ ਤੋਂ ਕੰਮ ਸਟਾਰਟ ਹੋ ਜਾਊਗਾ, ਕੀ ਕੀ ਸਮਾਨ ਦੀ ਲੋੜ ਪੈਣੀ ਹੈ ਤੇ ਆਮ ਬੰਦਾ ਕਰ ਲੂ ਜਾਂ ਨਹੀਂ ਕਰੂ, ਹਨਾ, ਕਰ ਸਕਦਾ। ਤਾਂ ਉਹ ਸਾਰੀਆਂ ਗੱਲਾਂ ਆਪਾਂ ਇਸ ਟ੍ਰੇਨਿੰਗ ਦੇ ਵਿੱਚ ਤੁਹਾਡੀਆਂ ਕਲੀਅਰ ਕਰਦੇ ਹੁੰਦੇ ਆ।
ਸੋ ਆਓ ਆਪਾਂ ਇਸ ਜਿਹੜੀ ਵੀਡੀਓ ਨੂੰ ਸਟਾਰਟ ਕਰਦੇ ਹਾਂ ਤੇ ਆਪਾਂ ਪੁੱਛਦੇ ਹਾਂ ਕਿ ਜਿਹੜੇ ਵੀਰ ਇੱਥੇ ਆਏ ਹੋਏ ਨੇ, ਉਹਨਾਂ ਨੂੰ ਇਹ ਜਿਹੜੇ ਸਵਾਲ ਸੀਗੇ ਸਾਰੇ ਉਹਨਾਂ ਦੇ ਕਲੀਅਰ ਹੋ ਗਏ ਜਾਂ ਨਹੀਂ ਹੋ ਗਏ ਤੇ ਉਰੇ ਆ ਕੇ ਕਿਵੇਂ ਦਾ ਲੱਗਿਆ। ਤੇ ਦੋਸਤੋ, ਮੈਂ ਇੱਥੇ ਥੋੜਾ ਜਿਹਾ ਚਾਨਣਾ ਪਾ ਦਾਂ ਕਿ ਸੀਟ ਬੁੱਕ ਕਰਾਉਣ ਦਾ ਪ੍ਰੋਸੀਜਰ ਇਹ ਹੈ ਕਿ ਤੁਸੀਂ ਦਿੱਤੇ ਹੋਏ ਨੰਬਰਾਂ ਤੇ ਫੋਨ ਕਰੋ, ਫੋਨ ਕਰਕੇ 500 ਰੁਪਇਆ ਗੂਗਲ ਪੇ ਕਰ ਦਿਓ ਅਤੇ ਆਪਣੀ ਸੀਟ ਹੈ ਜਿਹੜੀ ਬੁੱਕ ਕਰਵਾ ਲਓ। 3100 ਰੁਪਇਆ ਆਪਾਂ ਟੋਟਲ ਫੀਸ ਰੱਖੀ ਹੋਈ ਹੈ, ਬਾਕੀ ਦਾ ਜਿਹੜਾ 2600 ਰੁਪਇਆ ਤੁਸੀਂ ਇੱਥੇ ਆ ਕੇ ਕੈਸ਼ ਦੇ ਸਕਦੇ ਹੋ। ਬਾਈ ਜੀ, ਕੀ ਹਾਲ ਨੇ? ਅੱਛਾ, ਇਹਨਾਂ ਨਾਲ ਕਰਾਂ ਗੱਲ। ਹੋਰ ਬਾਈ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਬਹੁਤ ਵਧੀਆ ਜੀ।
ਕਿਵੇਂ ਦਾ ਲੱਗਿਆ ਜੀ ਉਰੇ ਆ ਕੇ?
ਬਹੁਤ ਵਧੀਆ ਲੱਗਿਆ ਵੀਰ ਜੀ। ਪਹਿਲਾਂ ਸਾਨੂੰ ਡਾਊਟ ਜਿਹਾ ਸੀਗਾ ਜਦੋਂ 500 ਰੁਪਈਆ ਭਰਿਆ ਗਾ ਵੀ ਇਹ ਯਾਰ ਕੀ ਆ, ਵੀ ਪਤਾ ਨਹੀਂ ਕੀ ਹੋਊਗਾ ਉੱਥੇ ਜਾ ਕੇ।
ਹਾਂ,
ਪਰ ਹੁਣ ਜਾਂ ਇੱਥੇ ਆ ਕੇ ਪਤਾ ਲੱਗਿਆ ਵੀ ਬਹੁਤ ਵਧੀਆ Business ਹੈਗਾ, ਹਰ ਇੱਕ ਬੰਦੇ ਦੇ ਕਰਨ ਵਾਲਾ ਕੰਮ ਹੈਗਾ ਜੀ ਇਹ।
ਕਰਨ ਵਾਲਾ।
ਬਹੁਤ ਵਧੀਆ ਲੱਗਿਆ ਜੀ।
ਅੱਛਾ, 3100 ਰੁਪਇਆ ਅਸੀਂ ਤੁਹਾਡੇ ਤੋਂ ਲਿਆ, 3100 ਰੁਪਇਆ ਤੁਹਾਨੂੰ ਐਂ ਤਾਂ ਨਹੀਂ ਲੱਗਦਾ ਵੀ ਠੱਗੀ ਵੱਜ ਗਈ, ਜਾਂ 3100 ਰੁਪਇਆ ਤੁਹਾਨੂੰ ਲੱਗਦਾ ਵੀ ਜਾਇਜ਼ ਹੈ ਇਸ ਕੰਮ ਸਿਖਾਉਣ ਵਾਸਤੇ?
ਜਮਾਂ ਬਿਲਕੁਲ ਜਾਇਜ਼ ਆ ਜੀ, ਕੋਈ ਠੱਗੀ ਵਾਲਾ ਕੰਮ ਨਹੀਂਗਾ, ਬਹੁਤ ਵਧੀਆ ਸਿਸਟਮ ਆ ਜੀ।
ਅੱਛਾ, ਜਿਹੜੇ ਸਵਾਲ ਤੁਹਾਡੇ ਹੈਗੇ ਸੀ ਸਾਰੇ ਹੱਲ ਹੋ ਗਏ?
ਬਿਲਕੁਲ ਕਲੀਅਰ ਹੋ ਗਏ ਸਾਰੇ ਸਵਾਲ।
ਅੱਛਾ, ਬਣਾਉਣਾ ਤੁਸੀਂ ਜਿਵੇਂ ਕਈ ਕਹਿੰਦੇ ਨੇ ਬਾਈ ਇੱਕ ਦਿਨ ਚ ਸਿੱਖ ਜਾਂਗੇ ਯਾਰ, ਤੁਸੀਂ ਦੱਸੋ ਇੱਕ ਦਿਨ ਚ ਸਿੱਖ ਗਏ? ਤੁਸੀਂ ਪਹਿਲਾਂ ਤਾਂ ਨਹੀਂ ਆਏ ਕਦੇ?
ਨਾ ਜੀ, ਜਮਾਂ ਫਸਟ ਟਾਈਮ ਆਇਆ, ਪਹਿਲੀ ਵਾਰ ਜੀ।
ਅੱਛਾ।
ਹਾਂਜੀ, ਤੇ ਇਸ ਟਾਈਮ ਬਣਾਉਣਾ ਹੋਵੇ ਤਾਂ ਹੁਣ ਆਪਾਂ ਬਣਾ ਲਾਂਗੇ, ਬਹੁਤ ਸੌਖਾ ਤਰੀਕਾ ਹੈਗਾ ਇਹਦਾ।
ਅੱਛਾ, ਮਤਲਬ ਸਿੱਖ ਗਏ ਤੁਸੀਂ?
ਹਾਂਜੀ, ਤਿਆਰ ਕਰ ਲਾਂਗੇ ਜੀ।
ਠੀਕ ਹੈ ਜੀ। ਕੁਛ ਕੋਈ ਮਾੜਾ ਜਿਹਾ ਤਾਂ ਬੋਲੋ। ਆਹ ਦੇਖੋ ਜੀ, ਇੱਕ ਮਿੰਟ ਬਸ, ਇੱਕ ਮਿੰਟ ਲੈਣਾ, ਕੋਈ ਇੱਕ ਮਿੰਟ ਲੈਣਾ। ਆ ਵੀਰ ਥੋੜਾ ਜਿਹਾ ਸ਼ਰਮਾਉਂਦੇ ਨੇ, ਸੰਗਦੇ ਨੇ, ਪਰ ਦੇਖੋ ਹੈਂਡੀਕੈਪ ਨੇ। ਪਰ ਮੈਂ ਇੱਕ ਮਿਸਾਲ ਦੇਣਾ ਚਾਹੁੰਦਾ ਨਾ, ਕਈ ਵੀਰ ਸਾਡੇ ਕੋਲੇ ਫੋਨ ਆਉਂਦਾ ਹੈ ਆ, ਸਾਨੂੰ 25 50 ਕਿਲੋਮੀਟਰ ਤੋਂ ਕਹਿਣ ਲੱਗਦੇ ਨੇ ਬਾਈ ਬਹੁਤ ਦੂਰ ਹੈ, 100 ਕਿਲੋਮੀਟਰ ਤੋਂ ਕਹਿਣ ਲੱਗਦੇ ਨੇ ਬਾਈ ਬਹੁਤ ਦੂਰ ਹੈ। ਆ ਬਾਈ 350 ਕਿਲੋਮੀਟਰ ਆਇਆ, ਰਾਤ ਦਾ ਆਇਆ। ਅਸੀਂ ਸਪੈਸ਼ਲ ਵੀਡੀਓ 'ਚ ਕਹਿੰਦੇ ਹੁੰਦੇ ਆ ਵੀ ਤੁਸੀਂ ਅਗਰ ਤੁਹਾਨੂੰ ਲੱਗਦਾ ਵੀ ਸੰਡੇ ਨੂੰ ਤੁਸੀਂ ਟਾਈਮ ਤੇ ਨਹੀਂ ਪਹੁੰਚ ਸਕਦੇ ਤਾਂ ਇੱਕ ਦਿਨ ਪਹਿਲਾਂ ਆ ਜਾਓ, ਰਹਿਣਾ ਖਾਣਾ ਸਭ ਕੁਝ ਫ੍ਰੀ ਹੈ। ਠੀਕ ਹੈ ਜੀ, ਸੰਡੇ ਨੂੰ ਆਪਦੀ ਟ੍ਰੇਨਿੰਗ ਲਾ ਕੇ ਰਹਿਣਾ ਰਹਿ ਜਾਓ, ਨਹੀਂ ਜਾਣਾ ਜੇ ਅਗਰ ਤੁਹਾਨੂੰ ਲੱਗਦਾ ਵੀ ਤੁਸੀਂ ਜਾ ਸਕਦੇ ਹੋ ਤਾਂ ਚਲੇ ਜਾਓ, ਕੋਈ ਪ੍ਰੋਬਲਮ ਨਹੀਂ ਹੈ, ਸਾਰਾ ਕੁਝ ਫ੍ਰੀ ਹੈ, 3100 ਰੁਪਏ ਦੇ ਵਿੱਚ ਹੀ ਹੈ। ਪਰ ਬਾਈ ਦੇਖੋ ਹੈਂਡੀਕੈਪ ਹੁੰਦੇ ਹੋਏ ਵੀ ਕੱਲ੍ਹ ਦਾ ਚੱਲਿਆ ਹੋਇਆ, 350 ਪੌਣੇ 400 ਕਿਲੋਮੀਟਰ ਚੱਲ ਕੇ ਆਇਆ। ਅੱਛਾ ਬਾਈ ਜੀ, ਰਾਤ ਤੁਸੀਂ ਇੱਥੇ ਰਹੇ, ਕੋਈ ਤਕਲੀਫ ਦੁੱਖ?
ਨਹੀਂ ਜੀ, ਕੋਈ ਤੰਗੀ ਨਹੀਂ ਆਈ, ਬਹੁਤ ਵਧੀਆ ਸਹੀ ਰਿਹਾ।
ਅੱਛਾ, ਆ ਟ੍ਰੇਨਿੰਗ ਕਰਕੇ ਤੁਹਾਨੂੰ ਲੱਗਦਾ ਵੀ ਤੁਸੀਂ ਕਰ ਲਓ ਕੰਮ?
ਹਾਂਜੀ, ਬਹੁਤ ਵਧੀਆ ਲੱਗੀ ਜੀ, ਕਰ ਸਕਦੇ ਜੀ।
ਅੱਛਾ, ਤੁਸੀਂ ਹੈਂਡੀਕੈਪ ਹੋ, ਪ੍ਰਮਾਤਮਾ ਨੇ ਤੁਹਾਨੂੰ ਐਡਾ ਵੱਡਾ ਹੌਸਲਾ ਦਿੱਤਾ ਹੈ, ਸਲੂਟ ਆ ਪਹਿਲਾਂ ਤੁਹਾਡੇ ਉਸ ਜਜ਼ਬੇ ਨੂੰ, ਉਸ ਹੌਸਲੇ ਨੂੰ, ਐਡੀ ਦੂਰ ਤੁਸੀਂ ਆ ਗਏ। ਦੂਜਾ, ਜਿਹੜੇ ਚੰਗੇ ਭਲੇ ਨੇ, ਤੰਦਰੁਸਤ ਨੇ ਤੇ ਬੇਰੁਜ਼ਗਾਰ ਨੇ ਤੇ ਆਪਦੇ ਆਪ ਨੂੰ ਬੇਰੁਜ਼ਗਾਰੀ ਸਮਝਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਮੈਂ ਚਾਹਣਾ ਕਿ ਬਸ ਇਸ ਤਰ੍ਹਾਂ ਆਓ ਤੇ ਚੰਗਾ ਕੰਮ ਕਰੋ, ਵਧੀਆ ਕਮਾਈ ਵਾਲੇ ਕੰਮ ਆ, ਸਿੱਖੋ।
ਠੀਕ। ਅੱਛਾ, ਜਿਵੇਂ ਮੈਂ ਤੁਹਾਨੂੰ ਸਿਖਾਇਆ, ਕਿਵੇਂ ਜੀ, ਮਤਲਬ ਕਿਵੇਂ ਜੀ ਲੱਗਿਆ ਤੁਹਾਨੂੰ ਉਹ ਤਰੀਕਾ?
ਬਹੁਤ ਵਧੀਆ ਲੱਗਾ ਜੀ।
ਅੱਛਾ, ਕਈ ਕਹਿੰਦੇ ਨੇ ਵੀ ਯਾਰ ਐਤਵਾਰ ਨੂੰ ਇੱਕ ਦਿਨ ਚ ਸਿੱਖ ਜਾਂਗੇ, ਪਤਾ ਨਹੀਂ ਨਹੀਂ ਸਿੱਖ ਜਾਂਗੇ, ਕਿਵੇਂ?
ਸਭ ਕੁਝ ਸਿੱਖ ਗਿਆ, ਬਾਕੀ ਰਹਿੰਦੀ ਖੁੰਦੀ ਆ ਬੁੱਕ ਨੇ ਸਿਖਾ ਦੇਣਾ ਵਾ।
ਹਾਂ ਬਿਲਕੁਲ, ਆ ਜਿਹੜੀ ਬੁੱਕਲੇਟ ਦਿੰਨੇ ਆ ਇਹਦੇ ਵਿੱਚ। ਹੋਰ ਬਾਈ ਜੀ, ਕੀ ਹਾਲ ਨੇ?
ਵਧੀਆ ਸਬਰ।
ਅੱਛਾ, ਕਿਵੇਂ ਜੇ ਲੱਗਿਆ ਉਰੇ ਆ ਕੇ?
ਬਹੁਤ ਵਧੀਆ ਲੱਗਿਆ ਜੀ।
3100 ਰੁਪਏ ਲੱਗੇ, ਵੇਸਟ ਤਾਂ ਨਹੀਂ?
ਨਹੀਂ, ਵੇਸਟ ਨਹੀਂ ਹੈਗਾ ਜੀ।
ਅੱਛਾ, ਸਵਾਦ ਆਇਆ ਪੂਰਾ ਮਜ਼ਾ?
ਪੂਰਾ ਜੀ ਪੂਰਾ, ਫੁੱਲ ਬਟਾ ਫੁੱਲ।
ਅੱਛਾ, ਖਾਣਾ ਪੀਣਾ ਕਿਵੇਂ ਲੱਗਿਆ?
ਓਕੇ ਓਕੇ ਜਮਾ ਜੀ।
ਸੇਵਾ 'ਚ ਕੋਈ ਕਮੀ ਤਾਂ ਨਹੀਂ ਸੀ?
ਨਹੀਂ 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 ਜੀ।
ਅੱਛਾ, 3100 ਸੀ ਜ਼ਿਆਦਾ ਤਾਂ ਨਹੀਂ ਲੈਂਦੇ?
ਨਾ, ਬਿਲਕੁਲ ਸਹੀ ਹੈ, ਜਾਇਜ਼ ਹੈ ਜੀ।
ਜੈ ਜੈ, thank you ਜੀ। ਹੋਰ ਜੀ ਮਾਸਟਰ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ?
ਹਾਂਜੀ ਹਾਂਜੀ।
ਅੱਛਾ ਮਾਸਟਰ ਜੀ ਪਿਛਲੀ ਵਾਰੀ ਆਏ ਸੀਗੇ, ਪਿਛਲੀ ਤੋਂ ਪਿਛਲੀ ਵਾਰੀ, ਪਿਛਲੀ ਵਾਰ ਬਿਮਾਰ ਸੀ ਨਾ, ਉਸ ਤੋਂ ਪਿਛਲੀ ਵਾਰੀ ਆਏ ਸੀਗੇ ਮਾਸਟਰ ਜੀ, ਲੇਟ ਪਹੁੰਚੇ ਸੀਗੇ, ਉਦੋਂ ਤੱਕ ਜਿਹੜੀ ਟ੍ਰੇਨਿੰਗ ਆ ਉਹ ਖਤਮ ਹੋ ਚੁੱਕੀ ਸੀ, ਪਰ ਦੁਬਾਰਾ ਫੇਰ ਇਸ ਵਾਰ ਆਏ ਨੇ। ਅੱਛਾ ਮਾਸਟਰ ਜੀ, ਕਿਵੇਂ ਲੱਗਿਆ ਉਰੇ ਆ ਕੇ?
ਬਹੁਤ ਵਧੀਆ ਲੱਗਾ ਜੀ।
ਅੱਛਾ, ਕਿਵੇਂ ਕੀ ਕਹਿਣਾ ਚਾਹੋਗੇ ਤੁਸੀਂ, ਜਿਵੇਂ ਹੁਣ ਕਈ ਲੋਕ ਬੇਰੁਜ਼ਗਾਰ ਨੇ ਜਾਂ ਜੌਬ ਤੋਂ ਮਤਲਬ ਕਿ ਰਿਟਾਇਰਮੈਂਟ ਹੋ ਚੁੱਕੀ ਹੈ, ਹਨਾ, ਜਾਂ ਫੌਜੀ ਵੀ ਵੀਰ ਸਾਡੇ ਕਈ ਰਿਟਾਇਰ ਹੋ ਚੁੱਕੇ ਨੇ, ਜਾਂ ਬਾਹਰਲੇ ਦੇਸ਼ ਚੋਂ ਬੰਦੇ ਆਏ ਨੇ ਉਰੇ ਇੱਥੇ ਰਹਿਣਾ ਚਾਹੁੰਦੇ ਨੇ ਇੰਡੀਆ ਦੇ ਵਿੱਚ, ਜਾਂ ਕਈ ਬੇਰੁਜ਼ਗਾਰ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਇਸ Business ਬਾਰੇ?
ਮੇਰਾ ਇਹੀ ਹੈ ਕਹਿਣ ਦਾ ਮਕਸਦ ਵੀ ਜਿੰਨੇ ਵੀ ਬੱਚੇ ਸਾਡੇ ਬੇਰੁਜ਼ਗਾਰ ਬੈਠੇ ਆ, ਉਹਨਾਂ ਨੂੰ ਕਿਸੇ ਕੰਮ ਧੰਦੇ ਲੱਗਣਾ ਚਾਹੀਦਾ।
ਹਾਂਜੀ,
ਇਹ ਇੱਕ ਬਹੁਤ ਵਧੀਆ ਉਪਰਾਲਾ ਹੈ ਤੁਹਾਡੇ ਵੱਲੋਂ ਵੀ ਇਹ ਚੀਜ਼ ਨੂੰ ਆਪਣਾ ਇਹ ਨਹੀਂ ਵੀ ਜੇ 2-4 ਲੱਖ ਹੋਊਗਾ ਤਾਂ ਫੇਰ ਹੀ ਬੰਦਾ ਕੰਮ ਸ਼ੁਰੂ ਕਰਦਾ, ਇਹ ਤੁਸੀਂ 2000 ਤੋਂ ਵੀ ਸ਼ੁਰੂ ਕਰ ਸਕਦੇ ਆ।
ਜੀ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਵੀ ਇਸ ਚੀਜ਼ ਨੂੰ ਮੈਂ ਵਧੀਆ ਮੰਨਦਾ ਵੀ ਤੁਹਾਡਾ ਜਿਹੜਾ ਇਹ ਅੱਗੇ ਬੰਦਿਆਂ ਨੂੰ ਯਾਨੀ ਕਿ ਕਹਿ ਲਓ ਵੀ ਉਹਨਾਂ ਨੂੰ ਲਾਈਨ 'ਤੇ ਲਿਆਉਣਾ। ਅੱਜ ਕੱਲ੍ਹ ਜਿਵੇਂ ਨਸ਼ਾ ਬਹੁਤ ਹੈ, ਵਿਹਲੇ ਲੋਕ ਫਿਰਦੇ ਹੈ, ਇਹ ਚੀਜ਼ ਕੰਮ ਕਰਨਗੇ ਤਾਂ ਬਹੁਤ ਵਧੀਆ ਉਹਨਾਂ 'ਤੇ ਅਸਰ ਪਏਗਾ।
ਹਾਂਜੀ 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 ਹਾਂਜੀ, ਜੀ ਜੀ, ਸ਼ੁਕਰੀਆ। ਤਾਂ ਦੋਸਤੋ ਤੁਸੀਂ ਆਓ ਤੇ ਕੰਮ ਸਿੱਖੋ, ਹਰ ਘਰ ਰੁਜ਼ਗਾਰ ਦੀ ਇਹ ਸੁਵਿਧਾ ਹੈ ਤੇ ਇਹਦਾ ਲਾਹਾ ਲਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੋਈ ਗੱਲ ਨਹੀਂ, ਸੰਗੋ ਨਾ ਤੁਸੀਂ, ਥੋੜਾ ਹੀ ਪੁੱਛ ਲੈਂਦੇ ਆ। ਅੱਛਾ, ਤੁਹਾਨੂੰ ਲੱਗਦਾ ਵੀ ਇੱਕ ਆਮ ਬੰਦਾ ਇਹ ਕੰਮ ਕਰ ਸਕਦਾ
ਹਾਂਜੀ ਹਾਂਜੀ, ਕਰ ਸਕਦਾ ਵਧੀਆ।
ਹੈ? ਕੋਈ ਬੜਾ ਔਖਾ ਕੰਮ ਤਾਂ ਨਹੀਂ ਆਪਾਂ ਨੇ ਸਿਖਾਇਆ ਹੈਗਾ?
ਨਹੀਂ ਨਹੀਂ, ਸੌਖਾ ਵਧੀਆ।
ਅੱਛਾ, ਕਿਵੇਂ ਦਾ ਮਹਿਸੂਸ ਹੋਇਆ ਕਿ ਪੈਸੇ ਲੱਗੇ ਵੇਸਟ ਤਾਂ ਨਹੀਂ ਹੋਏ?
ਵਧੀਆ ਹੋਇਆ। ਨਹੀਂ ਨਹੀਂ।
ਤਾਂ ਦੋਸਤੋ ਬਹੁਤ ਜ਼ਿਆਦਾ ਜਿਹੜਾ ਇਹ ਕੰਮ ਹੈ ਕਿ ਅੱਜ ਕੱਲ੍ਹ ਨਾ ਰੁਜ਼ਗਾਰ ਦੇਣਾ ਬਹੁਤ ਔਖਾ ਹੈ। ਸੋ ਅਸੀਂ ਹਰ ਘਰ ਰੁਜ਼ਗਾਰ ਦੀ ਸੁਵਿਧਾ ਲੈ ਕੇ ਆਏ ਹਾਂ। ਵੱਧ ਤੋਂ ਵੱਧ ਇਹਦਾ ਲਾਹਾ ਖੱਟੋ ਤੇ ਵੱਧ ਤੋਂ ਵੱਧ ਇਹ ਭੈਣ ਭਰਾਵਾਂ ਕੋਲੇ ਸ਼ੇਅਰ ਕਰੋ ਤਾਂ ਕਿ ਕੋਈ ਬੇਰੁਜ਼ਗਾਰ ਭੈਣ ਭਾਈ ਹੈ ਉਹਦੇ ਤੱਕ ਇਹ ਵੀਡੀਓ ਜਾਵੇ ਤੇ ਉਹ ਵੀ ਇਸ ਜਿਹੜੀ ਲਹਿਰ ਹੈ, ਇਹ ਮੁਹਿੰਮ ਹੈ, ਉਹਦਾ ਹਿੱਸਾ ਬਣ ਕੇ ਲਾਹਾ ਲੈ ਸਕੇ।